ਕੀ ਨਾ ਤੁਹਾਡਾ ਤੇ ਤੁਸੀਂ ਸਵੇਰੇ ਕੋਈ ਇੱਥੇ ਆਵਾਜ਼ ਜੀ ਸੁਣੀਆ ਕੀ ਗੱਲਬਾਤ ਆ ਰਹੀ ਹੈ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਮੈਂ ਪਿੰਡ ਨਿਸ਼ਾਰ ਨਾਲ ਬੰਦਾ ਤੋਂ ਸਰਪੰਚ ਆ ਸਵੇਰੇ ਕੋ 5:35 ਵਜੇ ਧਮਾਕਿਆਂ ਦੀ ਆਵਾਜ਼ ਆਈ ਐ ਅਸੀਂ ਕੋਠਰੇ ਚੜ੍ਹ ਕੇ ਦੇਖਿਆ ਤੇ ਬਲਾਸਟ ਹੁੰਦੇ ਪਏ ਸੀ ਉਸ ਤੋਂ ਬਾਅਦ ਸੁਣਨ ਚਾਹੀਏ ਗੱਲ ਵੀ ਕੋਈ ਡਰੋਨ ਵਗੈਰਾ ਇੱਥੇ ਆਇਆ ਤੇ ਉਹਦੇ ਤੇ ਜਿਹੜਾ Air Force ਵੱਲੋਂ ਅਟੈਕ ਕੀਤਾ ਗਿਆ ਉਹ ਪਤਾ ਨਹੀਂ ਹੁਣ ਡਰੋਨ ਮਿਲਿਆ ਜਾਂ ਨਹੀਂ ਮਿਲਿਆ ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਤੇ ਇਹਦੀ ਸਰਚ ਵਿਹਾਨ ਚੱਲ ਰਿਹਾ ਵਾ ਮਾਨ ਜੋਗ ਐਸਐਸਪੀ ਸਾਹਿਬ ਵੱਲੋਂ ਵੀ ਟੀਮਾਂ ਭੇਜੀਆਂ ਹੋਈਆਂ ਤੇ ਉਹਦੇ ਬਾਰੇ ਜਿਹੜੀ ਸਾਰੀ ਸਰਚ ਕੀਤੀ ਜਾ ਰਹੀ ਹੈ। ਐਸਵੇ ਕਿੰਨੇ ਵਜੇ ਦੀ ਗੱਲ ਹੈ? ਇਹ ਸਵੇਰੇ ਕੋਈ 7:30 ਵਜੇ ਦੀ ਗੱਲ ਹੈ। ਦੇਖੋ ਜਿਹੜਾ ਅੱਜ ਕੱਲ ਦੋਨੋਂ ਕੰਟਰੀਜ਼ ਦੇ ਵਿਚਾਲੇ ਫਰਕਟ ਚੱਲ ਰਿਹਾ ਉਹਦੇ ਕਰਕੇ ਆਰਮੀ ਤੇ ਹੋਰ ਫੋਰਸਾਂ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਕਰਦੇ ਨੇ। ਪਰ ਜਿਹੜਾ ਸਿਵਲ ਏਰੀਆ ਉੱਤੇ ਜਿਹੜੀ ਹੈਗੀ ਆ ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ ਨਾਗਰਿਕ ਆ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੇ ਸਸਪੈਕਟਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ ਜਿਨ੍ਹਾਂ ਨੂੰ ਅਸੀਂ ਰੋਕ ਨਹੀਂ ਕਰ ਸਕਦੇ ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਕਿਸੇ ਕਿਸਮ ਦਾ ਉਹ ਡਰ ਨਾ ਮਹਿਸੂਸ ਕਰ ਨਾ ਪੈਨਿਕ ਹੋਣਾ ਪੰਜਾਬ ਪੁਲਿਸ ਉਹਨਾਂ ਦੇ ਨਾਲ ਆ ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ ਤੈਨਾਤ ਬਾਕੀ ਇਸ ਮੁਕਾਮ ਤੇ ਆ ਕੇ ਅਸੀਂ ਕੁਝ ਚੀਜ਼ਾਂ ਦੀ ਆਪਣੇ ਪੱਧਰ ਤੇ ਉੱਤੇ ਵੀ ਸਰਚ ਤੇ ਪਹਾਲ ਕਰ ਰਹੇ ਆ ਜਿਹੜੀਆਂ ਸਾਨੂੰ ਲੱਗਦਾ ਕੁਝ ਸਸਪੈਕਟਡ ਐਲੀਮੈਂਟਸ ਹੈਗੇ ਜਾਂ ਆਬਜੈਕਟਸ ਹੈਗੇ ਉਹਨਾਂ ਦੀ ਲਗਾਤਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਹੁੰਦੀ ਰਹੇਗੀ ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ ਜਿਹੜੀਆਂ ਕਿ ਅਸੀਂ ਇਨਜ਼ਾਮ ਦਿੰਦੇ ਆਵਾਂਗੇ ਬਾਕੀ ਅਸੀਂ ਜਿਹੜੀ ਪਠਾਨਕੋਟ ਪੁਲਿਸ ਆ ਉਹ ਸਾਡੀ ਸੀ self sufficient ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ ਕਾਫੀ ਸਟਰੋਂਗ ਆ ਸਰ ਲੋਕਾਂ ਦੇ ਵਿੱਚ ਨਾ دہشت ਦਾ ਮਾਹੌਲ ਵੀ ਕ੍ਰੀਏਟ ਹੋ ਰਿਹਾ ਲੋਕ ਕਹਿੰਦੇ ਕਿ ਰਾਤ ਠਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਕੋਈ ਇਦਾਂ ਦੀ ਗੱਲਬਾਤ ਸੀ ਕਿ ਦੇਖੋ ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ ਚਾਹੇ ਠਮਾਕਿਆਂ ਦੀ ਆਵਾਜ਼ ਹੋਵੇ ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ ਸਿੰਪਲ ਮੈਨਾਂ ਉਹਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਦੇ ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਹਿائش ਕਰਦਾ ਉਹਨਾਂ ਨੂੰ ਦਿਖਾਈ ਦੇਵੇ ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋ ਗਏ ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ ਹਰੇਕ ਪਿੰਡ ਵਿੱਚ 5 ਤੋਂ 10 ਇਸ ਤਰ੍ਹਾਂ 12 ਕਰਕੇ ਵੀ ਸਾਡੀ ਡਿਫੈਂਸ ਕਮੇਟੀ ਦੇ ਮੈਂਬਰਸ ਆ ਗਿਆ ਫਸਟ ਆਫ ਆਲ ਉਹਨਾਂ ਨੂੰ ਇਨਫੋਰਮ ਕਰਨ ਨਾਲ ਦੇ ਨਾਲ ਪੁਲਿਸ ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਉਹ ਇਨਫਾਰਮ ਕਰ ਸਕਦੇ ਆ ਆਪਣੇ ਨੇੜੇ ਦੇ ਪੁਲਿਸ ਆਫੀਸਰ ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ ਉਸੇ ਵੇਲੇ ਸਾਨੂੰ ਇਨਫਾਰਮ ਕਰ ਆ ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਸਿਰਫ ਹੁਣ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇਧਰ ਤੇ ਪਾਸੇ 에어ਪੋਰਟ ਦੇ ਨਾਲ ਲੱਗ ਰਹੀ ਹੈ ਉਹ ਸਾਡਾ ਕੁਝ ਆਪਣਾ ਸਟਾ ਸਪੈਸੀਫਿਕ ਹੈਗਾ ਹੈ ਉਹਦੇ ਬਾਰੇ ਮੈਂ ਕੋ ਬੋਧਾ ਵਿਖਿਆਨ ਨਹੀਂ ਕਰ ਸਕਦਾ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ ਉੱਥੇ ਅਸੀਂ ਕੁਝ ਮਿੱਥ ਕੇ ਸਰਚ ਕਰਦੇ ਆਂ ਕੁਝ ਜਿਹੜਾ ਹੈਗਾ ਸੀਮਿਤ ਕੇ ਉਹਦੀ ਸੈਕਸ਼ਨ ਨੰਬਰ ਹੈ